ਬੁੱਲ੍ਹੇ ਸ਼ਾਹ ਦੀ ਤੀਜੀ ਰਚਨਾ ਤੇਰਾ ਨਾਮ ਧਿਆਈਦਾ ਸਾਈਂ। ਤੇਰਾ ਨਾਮ ਧਿਆਈਦਾ ਸਾਈਂ, ਤੇਰਾ ਨਾਮ ਧਿਆਈਦਾ। ਬੁੱਲ੍ਹੇ ਨਾਲੋਂ ਚੁੱਲ੍ਹਾ ਚੰਗਾ, ਜਿਸ ਪਰ ਤਾਮ ਪਕਾਈਦਾ। ਰਲ ਫਕੀਰਾਂ ਮਜਲਸ ਕੀਤੀ, ਭੋਰਾ ਭੋਰਾ ਖਾਈਦਾ। ਰੰਗੜ ਨਾਲੋਂ ਖਿੰਗਰ ਚੰਗਾ, ਜਿਸ ਪਰ ਪੈਰ ਘਸਾਈਦਾ। ਬੁੱਲ੍ਹਾ ਸ਼ਾਹ ਨੂੰ ਸੋਈ ਪਾਵੇ, ਜੋ ਬੱਕਰਾ ਬਣੇ ਕਸਾਈ ਦਾ। ਇਹਦਾ ਪ੍ਰਸੰਗ ਹੈ ਕਿ ਇਹ ਕਾਵਿ ਟੋਟਾ ਦਸਵੀਂ ਜਮਾਤ ਦੇ ਪੰਜਾਬੀ ਦੀ ਪੁਸਤਕ ਸਾਹਿਤਮਾਲਾ ਦੇ ਕਵਿਤਾ ਭਾਗ ਵਿੱਚ ਬੁੱਲ੍ਹੇ ਸ਼ਾਹ ਦੀ ਕਾਫੀ ਤੇਰਾ ਨਾਮ ਧਿਆਈਦਾ ਸਾਈਂ ਵਿੱਚੋਂ ਲਿਆ ਗਿਆ ਹੈ। ਇਸ ਵਿੱਚ ਪਰਮਾਤਮਾ ਦਾ ਨਾਮ ਸਿਮਰਨ ਤੇ ਜ਼ੋਰ ਦਿੱਤਾ ਗਿਆ ਹੈ। ਠੀਕ ਆ ਕਿ ਜੇਕਰ ਅਸੀਂ ਪਰਮਾਤਮਾ ਨੂੰ ਪਾਉਣਾ ਵਾ ਤਾਂ ਉਸ ਕਸਾਈ ਦੇ ਬੱਕਰੇ ਵਾਂਗ ਸਾਨੂੰ ਕੁਰਬਾਨੀ ਦੇਣੀ ਪਵੇਗੀ। ਤੇਰਾ ਨਾਮ ਧਿਆਈਦਾ ਸਾਈਂ, ਤੇਰਾ ਨਾਮ ਧਿਆਈਦਾ ਸਾਈਂ। ਵਿਆਖਿਆ, ਹੇ ਪਰਮਾਤਮਾ, ਮੈਂ ਤੇਰਾ ਨਾਮ ਹੀ ਧਿਆਉਂਦਾ ਹਾਂ, ਮੈਂ ਤੇਰਾ ਸਿਮਰਨ ਹੀ ਕਰਦਾ ਹਾਂ। ਬੁੱਲ੍ਹੇ ਨਾਲੋਂ ਚੁੱਲ੍ਹਾ ਚੰਗਾ, ਮੇਰੇ ਨਾਲੋਂ ਤਾਂ ਚੁੱਲ੍ਹਾ ਹੀ ਚੰਗਾ ਹੈ। ਜਿਸ ਪਰ ਤਾਮ ਪਕਾਈਦਾ, ਤਾਮ ਹੁੰਦਾ ਭੋਜਨ, ਖਾਣਾ। ਜਿਸ ਦੇ ਉੱਪਰ ਬੈਠ ਕੇ ਰੋਟੀ ਪਕਾਈ ਜਾਂਦੀ ਹੈ, ਜਿਸ ਪਰ ਜਿਸ ਚੁੱਲ੍ਹੇ ਤੇ ਖਾਣਾ ਬਣਦਾ ਵਾ, ਭੋਜਨ ਬਣਦਾ ਵਾ। ਰਲ ਫਕੀਰਾਂ ਮਜਲਸ ਕੀਤੀ, ਮਜਲਸ ਮਤਲਬ ਸਭਾ ਜਾਂ ਇਕੱਠ ਹੋਏ, ਭੋਰਾ ਭੋਰਾ ਖਾਈਦਾ। ਫਿਰ ਸਾਰੇ ਜਿਹੜੇ ਫਕੀਰ ਲੋਕ ਨੇ, ਪਰਮਾਤਮਾ ਨੂੰ ਮੰਗਣ ਮੰਗਣ ਪਰਮਾਤਮਾ ਦਾ ਨਾਮ ਜਪਣ ਵਾਲੇ ਲੋਕ ਨੇ, ਉਹ ਇੱਕ ਦੂਸਰੇ ਦੀ ਸੰਗਤ ਵਿੱਚ ਆ ਕੇ ਭੋਰਾ ਭੋਰਾ ਖਾ ਕੇ ਢਿੱਡ ਨੂੰ ਭਰ ਲੈਂਦੇ ਨੇ। ਫਿਰ ਇਸ ਤੋਂ ਬਾਅਦ ਆਪਣਾ ਪਰਮਾਤਮਾ ਦਾ ਨਾਮ ਸਿਮਰਦੇ ਨੇ। ਰੰਗੜ ਨਾਲੋਂ ਖਿੰਗਰ ਚੰਗਾ। ਹੁਣ ਰੰਗੜ ਕਿਹਨੂੰ ਕਿਹਾ ਗਿਆ? ਇਸਲਾਮ ਮਤ ਦੇ ਵਿੱਚ ਜਿਹੜਾ ਰੰਗੜ ਆ ਉਹਨੂੰ ਕਿਹਾ ਗਿਆ ਵਾ ਇਸਲਾਮ ਮਤ ਧਾਰਨ ਕਰਨ ਵਾਲਾ ਰਾਜਪੂਤ। ਜਿਹੜਾ ਇਸਲਾਮ ਮਤ ਧਾਰਨ ਕਰਦਾ ਉਹ ਰੰਗੜ ਆ, ਯਾਨੀ ਕੱਟੜ ਆ।
ਉਹਦੇ ਨਾਲੋਂ ਤਾਂ ਖਿੰਗਰ ਚੰਗਾ। ਹੁਣ ਖਿੰਗਰ ਹੁੰਦਾ ਵੀ ਇੱਟਾਂ ਜਦੋਂ ਭੱਠੇ 'ਚ ਤਪਦੀਆਂ ਨੇ, ਕਿਸੇ ਨਾ ਕਿਸੇ ਇੱਟ ਦੇ ਵਿੱਚ ਉਹ ਕਾਲੀ ਵੀ ਹੋ ਜਾਂਦੀ ਹੈ ਅਤੇ ਨਾਲ ਉਹਦੇ ਥੋੜ੍ਹੀ ਵਾਧੂ ਜਿਹੀ ਵੀ ਕੋਈ ਜਿਹੜੀ ਹੈਗੀ ਇੱਟ ਦਾ ਹਿੱਸਾ ਜਾਂ ਕਹਿ ਲਓ ਮਿੱਟੀ ਦਾ ਹਿੱਸਾ ਲੱਗਿਆ ਹੁੰਦਾ, ਤਾਂ ਉਹ ਇੱਕ ਸੜੀ ਹੋਈ ਇੱਟ ਬਣ ਜਾਂਦੀ ਹੈ। ਬਈ ਉਹ ਇਸਲਾਮ ਮਤ ਧਾਰਨ ਕਰਨ ਵਾਲਾ ਰਾਜਪੂਤ ਜੇ ਕਿ ਜਿਹੜਾ ਕਿ ਬੜਾ ਹੀ ਹੰਕਾਰੀ ਆ, ਕੱਟੜ ਆ, ਉਹਦੇ ਨਾਲੋਂ ਤਾਂ ਉਹ ਸੜੀ ਹੋਈ ਇੱਟ ਵਾਲਾ ਜਿਹੜਾ ਖਿੰਗਰ ਆ ਉਹੀ ਚੰਗਾ ਵਾ, ਕਿਉਂਕਿ ਜਿਹਦੇ ਨਾਲ ਪੈਰ ਸਾਫ਼ ਕੀਤੇ ਜਾ ਸਕਦੇ ਆ। ਬੁੱਲ੍ਹਾ ਸ਼ਾਹ ਨੂੰ ਸੋਈ ਪਾਵੇ ਜੋ ਬੱਕਰਾ ਬਣੇ ਕਸਾਈ ਦਾ। ਬੁੱਲ੍ਹੇ ਸ਼ਾਹ ਕਹਿੰਦਾ ਵਾ ਕਿ ਪਰਮਾਤਮਾ ਨੂੰ, ਰੱਬ ਨੂੰ ਉਹੀ ਬੰਦਾ ਪਾ ਸਕਦਾ ਵਾ, ਉਹੀ ਇਨਸਾਨ ਪਾ ਸਕਦਾ ਵਾ ਜੋ ਕਸਾਈ, ਜਿਵੇਂ ਕਸਾਈ ਬੱਕਰੇ ਦਾ ਹਾਲ ਕਰਦਾ, ਬੱਕਰੇ ਨੂੰ ਕੁਰਬਾਨੀ ਦੇਣੀ ਪੈਂਦੀ ਹੈ, ਉਸੇ ਤਰੀਕੇ ਨਾਲ ਜੋ ਪਰਮਾਤਮਾ ਨੂੰ ਪਾਉਣਾ ਚਾਹੁੰਦਾ ਵਾ ਉਸਨੂੰ ਕਸਾਈ ਦੇ ਬੱਕਰੇ ਵਾਂਗ ਕੁਰਬਾਨੀ ਦੇਣੀ ਪਵੇਗੀ ਅਤੇ ਜਿਹੜਾ ਕੁਰਬਾਨੀ ਦੇਣ ਲਈ ਤਿਆਰ ਆ ਉਹੀ ਉਸ ਪਰਮਾਤਮਾ ਨੂੰ ਪਾ ਸਕਦਾ ਹੈ। ਹੁਣ ਸਾਡੇ ਕੋਲ ਕੇਂਦਰੀ ਭਾਵ ਆ ਕਿ ਮਨੁੱਖ ਨੂੰ ਪਰਮਾਤਮਾ ਦਾ ਨਾਮ ਧਿਆਉਣਾ ਚਾਹੀਦਾ ਹੈ, ਨਿਮਰਤਾ ਨਾਲ ਰਹਿਣਾ ਚਾਹੀਦਾ ਹੈ, ਹੰਕਾਰ ਨਹੀਂ ਹੋਣਾ ਚਾਹੀਦਾ ਉਹਦੇ ਕੋਲੇ, ਕਿਉਂਕਿ ਰੱਬ ਨੂੰ ਤਾਂ ਫਿਰ ਉਹੀ ਪਾ ਸਕਦਾ ਵਾ ਜਿਹੜਾ ਕਸਾਈ ਦੇ ਬੱਕਰੇ ਵਾਂਗ ਕਰਮ ਕੁਰਬਾਨੀ ਦੇਣ ਲਈ ਤਿਆਰ ਹੁੰਦਾ ਵਾ। ਹੁਣ ਬੁੱਲ੍ਹੇ ਨਾਲੋਂ ਚੰਗਾ ਕਿਸ ਨੂੰ ਕਿਹਾ ਗਿਆ ਵਾ? ਚੁੱਲ੍ਹੇ ਨੂੰ। ਰੰਗੜ ਨਾਲੋਂ ਚੰਗਾ ਕਿਸ ਨੂੰ ਕਿਹਾ ਗਿਆ? ਖਿੰਗਰ ਨੂੰ। ਸ਼ਾਹ ਨੂੰ ਕੌਣ ਪਾਉਂਦਾ ਵਾ? ਸ਼ਾਹ ਪਰਮਾਤਮਾ, ਜੋ ਕੁਰਬਾਨੀ ਦਿੰਦਾ ਹੈ। ਖਿੰਗਰ ਉੱਤੇ ਕੀ ਘਸਾਇਆ ਜਾਂਦਾ ਵਾ? ਪੈਰ। ਬੁੱਲ੍ਹੇ ਸ਼ਾਹ ਅਨੁਸਾਰ ਸ਼ਾਹ ਨੂੰ ਪਾਉਣ ਲਈ ਕੀ ਕਰਨਾ ਪੈਂਦਾ ਵਾ? ਕਸਾਈ ਦਾ ਬੱਕਰਾ ਬਣਨਾ ਪੈਂਦਾ ਵਾ। ਚੁੱਲ੍ਹੇ 'ਤੇ ਕੀ ਪਕਾਇਆ ਜਾਂਦਾ ਵਾ? ਰੋਟੀ। ਸੋ ਇਹ ਸੀ ਬੁੱਲ੍ਹੇ ਸ਼ਾਹ ਦੀਆਂ ਕਾਫੀਆਂ ਦੇ ਪ੍ਰਸੰਗ ਦੱਸ ਕੇ ਵਿਆਖਿਆ, ਕੇਂਦਰੀ ਭਾਵ ਤੇ ਛੋਟੇ ਪ੍ਰਸ਼ਨ ਉੱਤਰ।